ਕੱਲ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਪੰਜਾਬ ਵਿੱਚੋਂ ਗੈਂਗਸਟਰਾਂ ਦੇ ਖਾਤਮੇ ਦਾ ਦਾਅਵਾ ਕੀਤਾ ਗਿਆ ਸੀ ਤੇ ਅੱਜ ਅੰਮ੍ਰਿਤਸਰ ਵਿੱਚ ਦਿਨ ਦਿਹਾੜੇ ਹੋਇਆ ਜਾਨਲੇਵਾ ਹਮਲਾ ਸੂਬੇ ਦੀ ਕਾਨੂੰਨ ਵਿਵਸਥਾ ਤੇ ਗੰਭੀਰ ਸਵਾਲ ਖੜੇ ਕਰ ਰਿਹਾ ਹੈ। ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਸੋਨੇ ਦੇ ਵਪਾਰੀ ਮੁਖਤਿਆਰ ਸਿੰਘ ਤੇ ਬੇਖੌਫ ਬਦਮਾਸ਼ਾਂ ਵੱਲੋਂ ਕਿਰਪਾਨਾਂ ਨਾਲ ਹਮਲਾ ਕਰ ਦਿੱਤਾ ਗਿਆ। ਹਮਲਾਵਰ ਮੁਖਤਿਆਰ ਸਿੰਘ ਨੂੰ ਘੇਰ ਕੇ ਉਸ ਤੇ ਹਮਲਾ ਕਰਦੇ ਹੋਏ ਲੱਖਾਂ ਰੁਪਏ ਦਾ ਸੋਨਾ ਵੀ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ ਨੇ। ਇਸ ਵਾਰਦਾਤ ਦੀ CCTV ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦਿਸਦਾ ਹੈ ਕਿ ਕੁਝ ਨੌਜਵਾਨ ਕਾਲੇ ਰੰਗ ਦੀ ਗੱਡੀ ਤੇ ਸਵਾਰ ਹੋ ਕੇ ਮੌਕੇ ਤੇ ਪਹੁੰਚਦੇ ਨੇ ਤੇ ਸੜਕ ਤੇ ਜਾ ਰਹੇ ਇੱਕ ਬਾਈਕ ਸਵਾਰ ਨੂੰ ਜਾਣਬੁੱਝ ਕੇ ਟੱਕਰ ਮਾਰਦੇ ਨੇ। ਟੱਕਰ ਨਾਲ ਬਾਈਕ ਸਵਾਰ ਸੜਕ ਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਹਥਿਆਰਬੰਦ ਹਮਲਾਵਰ ਉਸ ਦੇ ਪਿੱਛੇ ਦੌੜਦੇ ਹੋਏ ਨਜ਼ਰ ਆਉਂਦੇ ਨੇ। ਇਸ ਘਟਨਾ ਮਗਰੋਂ ਇਲਾਕੇ ਵਿੱਚ ਹੜਕੰਪ ਮਚ ਜਾਂਦਾ ਹੈ ਤੇ ਮੌਕੇ ਤੇ ਮੌਜੂਦ ਲੋਕਾਂ ਦੇ ਚਿਹਰਿਆਂ ਤੇ ਡਰ ਸਾਫ਼ ਨਜ਼ਰ ਆਉਂਦਾ ਹੈ। ਜਾਣਕਾਰੀ ਮੁਤਾਬਕ ਇਹ ਘਟਨਾ ਨਿਊ ਫਲਾਵਰ ਸਕੂਲ ਦੇ ਨੇੜੇ ਵਾਪਰੀ ਹੈ। ਵੀਡੀਓ ਵਿੱਚ ਹਮਲਾਵਰਾਂ ਦੀਆਂ ਬੇਖੌਫ ਹਰਕਤਾਂ ਸਾਫ਼ ਤੌਰ ਤੇ ਕੈਦ ਹੋ ਗਈਆਂ ਨੇ। ਪੀੜਤ ਦੀ ਪਛਾਣ ਅੰਤਰਜਾਮੀ ਕਲੋਨੀ ਦੇ ਰਹਿਣ ਵਾਲੇ ਮੁਖਤਿਆਰ ਸਿੰਘ ਵਜੋਂ ਹੋਈ ਹੈ। ਘਟਨਾ ਤੋਂ ਬਾਅਦ ਜ਼ਖਮੀ ਮੁਖਤਿਆਰ ਸਿੰਘ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਹੋ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਵੀਡੀਓ ਜਾਰੀ ਕਰਕੇ ਬਿਆਨ ਦਿੱਤਾ ਗਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਹਸਪਤਾਲ ਵਿੱਚ ਜੇਰੇ ਇਲਾਜ ਪੀੜਤ ਮੁਖਤਿਆਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਭ- ਭਾਈ ਕੀ ਨਾਮ ਸਾਡੇ ਨਾ ਮੁਖਤਿਆਰ ਭਾਈ ਸਾਂਢੂ ਸਾਹਿਬ ਹੈਗੇ ਆ, ਮੁੱਖਾ ਉਹਨਾਂ ਦਾ ਨਾਮ, ਤੇ ਉਹ ਘਰੋਂ ਦੁਕਾਨ ਤੇ ਜਾ ਰਹੇ ਸੀ ਤੇ ਦੁਕਾਨ ਤੇ ਜਾ ਰਹੇ ਸੀ ਤੇ ਰਸਤੇ 'ਚ ਹੀ ਉਹ ਕਨਾ ਕੋਈ ਅਣਪਛਾਤੇ ਲੋਕ ਹੀ ਵਿੱਚ ਪਹਿਚਾਣ ਵਾਲੇ ਵੀ ਸੀ, ਉਹਨਾਂ ਨੇ ਕਾਰ ਮਾਰੀ ਭਾਈ ਦੇ ਮੋਟਰਸਾਈਕਲ ਤੇ ਤੇ ਮੋਟਰਸਾਈਕਲ ਤੋਂ ਭਾਈ ਡਿੱਗ ਪਏ ਤੇ ਡਿੱਗ ਪਏ ਤੇ ਭਾਈ ਨੇ ਜੋ ਪਿੱਛੇ ਮੁੜ ਕੇ ਵੇਖਿਆ ਆਇਆ ਕਰਕੇ ਤੇ ਉਹ ਪਿੱਛੋਂ ਉਹ ਚੋਂ ਬੰਦੇ ਨਿਕਲੇ ਵਾਹਵਾ ਸੱਤ ਅੱਠ ਜਣੇ ਨਿਕਲੇ ਦਵਾ ਦਵ ਤੇ ਕਿਰਪਾਨਾਂ ਲੈ ਕੇ, ਉਹਨਾਂ ਦੇ ਪੰਜਾਂ ਛੀਆਂ ਦੇ ਹੱਥ ਕਿਰਪਾਨਾਂ ਸੀ ਤੇ ਉਹਨਾਂ ਨੇ ਭਾਈ ਦੇ ਮਾਰਨੇ ਸ਼ੁਰੂ ਕਰਤੀਆਂ ਤੇ ਭਾਈ ਭੱਜ ਕੇ ਉੱਥੇ ਕੋਈ ਗੇਟ ਸੀ ਉਹਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਫਿਰ ਉਹ ਘਰ 'ਚ ਵੀ ਵੜ ਗਏ ਤੇ ਉਹ ਵੀਡੀਓ 'ਚ ਵੀ ਆ ਸਰੇਆਮ ਬੜੀਆਂ ਕਿਰਪਾਨਾਂ ਮਾਰੀਆਂ ਭਾਈ ਦੇ ਪੈਰਾਂ ਤੇ, ਲੱਤਾਂ ਤੇ।
ਕਾਰਨ ਕੀ ਆ? ਕਾਰਨ ਕੀ ਤੇ ਭਾਜੀ ਕੀ ਕੰਮ ਕਰਦੇ?
ਕਾਰਨ ਈਰਖਾ ਭਾਜੀ। ਚੰਗੇ ਭਾਈ ਸੋਨੇ ਦਾ ਕੰਮ ਕਰਦੇ ਆ ਭਾਈ, ਇੱਕ ਬਹੁਤ ਚੰਗੇ ਬੰਦੇ ਹੈਗੇ ਆ, ਲੋਕਾਂ ਦਾ ਭਲਾ ਕਰਨ ਵਾਲੇ ਹੈਗੇ ਆ ਤੇ ਉਹ ਈਰਖਾ ਬੰਦਿਆਂ ਨੂੰ ਆ ਹੀ ਜਾਂਦੀ ਆ ਕਿ ਨਾ ਜਿਹੜੇ ਹੋਣ ਹਨਾ ਕਿ ਯਾਰ ਇਹਦੀ ਕਿਉਂ ਚੜਦੇ ਆ ਹਨਾ, ਦੁਨੀਆ ਇਹਦੇ ਨਾਲ ਕਿਉਂ ਜੁੜਦੀ ਆ। ਯਾਰ ਜਿਹੜਾ ਇਮਾਨਦਾਰ ਨਾਲ ਕਿਸੇ ਦਾ ਭਲਾ ਕਰੂਗਾ ਦੁਨੀਆ ਜੁੜੂਗੀ, ਠੀਕ ਹੈ ਨਾ। ਉਹ ਇਸ ਕਰਕੇ ਉਹਨਾਂ ਨੂੰ ਈਰਖਾ ਵਾ। ਕੁਛ ਉਹ ਨਾ ਹੈਗਾ ਸਮੈਕੇ ਟਾਈਪ ਬੰਦਾ ਵਿੱਕੀ ਕੰਡਾ ਜਿਹਨੇ ਹਮਲਾ ਕੀਤਾ ਹੈ, ਉਹ ਵਿੱਕੀ ਕੰਡਾ ਐਕਸ ਕਾਉਂਸਲਰ ਹੈਗਾ ਕੋਈ, ਉਹ ਸਮੈਕੀਆ ਜਿਹਾ ਬੰਦਾ ਵਾ ਤੇ ਉਹ ਨਾ ਪੈਸੇ ਲੋਕਾਂ ਕੋਲ ਮੰਗਦਾ ਰਹਿੰਦਾ ਵਾ।
ਉਹ ਕੌਣ ਆ?
ਭਾਈ ਕੋਈ ਪੈਸੇ ਪੂਸੇ ਮੰਗਣ ਆਇਆ ਸੀ ਇੱਕ ਦੋ ਵਾਰੀ ਮਹੀਨਾ ਦੋ ਮਹੀਨੇ ਪਹਿਲਾਂ, ਭਾਈ ਨੇ ਡਾਂਟ ਡੂੰਟ ਕੇ ਕਈ ਵਾਰੀ ਦਿੱਤੇ ਉਹਨੂੰ, ਦਸ ਵਾਰੀ ਪੈਸੇ ਦਿੱਤੇ ਆ, ਇਹ ਵੀ ਨਹੀਂ ਕਿ ਨਹੀਂ ਦਿੱਤੇ। ਤੇ ਉਹ ਹੁਣ ਮਹੀਨਾ ਪਹਿਲਾਂ ਭਾਈ ਨੇ ਭਜਾਇਆ ਕਿ ਭਰਾ ਨੇ ਅਸੀਂ ਤੈਨੂੰ ਕਿੱਥੋਂ ਪੈਸੇ ਦਈਏ, ਕਿਉਂਕਿ ਕਿ ਨਾ ਹਰ ਬੰਦਾ ਮਿਹਨਤੀ ਆ। ਤੇ ਉਹ ਉਹਨੂੰ ਭਜਾਇਆ ਕੀਤਾ, ਉਹਨੇ ਉਹ 'ਚ ਆਪਣੀ ਬੇਇੱਜ਼ਤੀ ਫੀਲ ਕੀਤੀ ਤੇ ਉਹਦੇ ਵਿੱਚ ਵੀ ਭਾਈ ਦੇ ਉਹ ਨਾ ਲੜਾਈ ਦੇ ਚੱਕਰਾਂ 'ਚ ਪੈਂਦਾ ਸੀ ਕਿ ਭਾਈ ਨਾਲ ਲੜਾਈ ਕਰਨੀ। ਭਾਈ ਹੁਣ ਭਾਈ ਇੱਕ ਜਿਹੜਾ ਬੰਦਾ ਸ਼ਰੀਫ ਹੁੰਦਾ ਨਾ ਉਹ ਲੜਾਈ ਤੋਂ ਪਰੇ ਰਹਿੰਦਾ। ਉਹਨਾਂ ਨੇ ਜਾ ਕੇ ਇੱਕ ਥਾਣੇ ਕੰਪਲੇਨ ਕੀਤੀ ਕਿ ਭਾਈ ਆਹ ਬੰਦਾ ਇਸ ਤਰ੍ਹਾਂ ਕਰਕੇ ਸਾਨੂੰ ਉਕਸਾਉਂਦਾ ਵਾ ਲੜਾਈ ਵਾਸਤੇ ਹਨਾ।
ਉਹ ਫਿਰ ਕੀ ਆ ਕਿ ਮਾਰਕੀਟ ਦੇ ਵਿੱਚ ਬਹਿ ਕੇ ਉਹਨਾਂ ਦਾ ਰਾਜੀਨਾਮਾ ਹੋ ਗਿਆ। ਉਹ ਰਾਜੀਨਾਮਾ ਹੋਣ ਦੇ ਬਾਅਦ ਉਹਨੇ ਗੱਲ ਠੰਡੀ ਪਾਤੀ, ਪਰ ਉਹਨੇ ਉਹ ਈਰਖਾ ਦਿਲ 'ਚ ਰੱਖੀ ਕਿ ਮੇਰੀ ਇਹਨਾਂ ਨੇ ਪੈਸੇ ਨਹੀਂ ਦਿੱਤੇ, ਮੇਰੀ ਬੇਇੱਜ਼ਤੀ ਕੀਤੀ ਕਰਕੇ। ਉਹਦੇ ਕਰਕੇ ਹੁਣ ਉਹਨੇ ਪਲਾਨ ਬਣਾ ਕੇ।
ਤੇ ਭਾਜੀ ਦੀ ਕੰਡੀਸ਼ਨ ਕੀ ਆ?
ਭਾਈ ਦੀ ਕੰਡੀਸ਼ਨ ਬਹੁਤ ਸੀਰੀਅਸ ਆ, ਤੁਸੀਂ ਵੀ ਅੰਦਰ ਵੇਖ ਕੇ ਆਏ ਹੋ, ਬਹੁਤ ਸੀਰੀਅਸ ਆ।
ਤੇ ਪੁਲਿਸ ਪਹੁੰਚੀ ਹੈ?
ਅ, ਗੁਰੂ ਰਾਮਦਾਸ ਵਾਲਿਆਂ ਨੇ ਜਵਾਬ ਦਿੱਤਾ ਆ, ਉਹ ਕਹਿੰਦੇ ਉੱਥੇ ਲੈ ਕੇ ਜਾਓ ਦੂਜੇ ਹਸਪਤਾਲ, ਗੁਰੂ ਨਾਨਕ ਹਸਪਤਾਲ ਲੈ ਕੇ ਜਾਓ। ਉਹ ਲੈ ਕੇ ਉੱਥੇ ਜਾਣ ਲੱਗੇ ਆ।
ਪੁਲਿਸ ਪਹੁੰਚੀ ਹੈ?
ਤੇ ਪੁਲਿਸ ਨਹੀਂ ਜੇ ਹਜੇ ਤੱਕ ਪਹੁੰਚੀ। ਵੇਖੋ ਕਿੰਨਾ ਕਿੰਨਾ ਚਿਰ ਹੋ ਗਿਆ ਵਾ, ਸਵੇਰ ਦਾ ਹੋਇਆ ਵਾ ਕੰਮ ਤੇ ਹਜੇ ਤੱਕ ਤਿੰਨ ਘੰਟੇ ਹੋ ਗਏ ਜੀ। ਠੀਕ ਹੈ ਨਾ।
ਅੱਜ ਸਾਨੂੰ ਇੱਕ ਇਤਲਾਹ ਮਿਲੀ ਸੀਗੀ, ਉਹਦੀ ਵੀਡੀਓ ਵੀ ਵਾਇਰਲ ਹੋਈ ਹੈ। ਇਹਦੇ ਵਿੱਚ ਇੱਕ ਬੰਦਾ ਹੈ ਮੁਖਤਿਆਰ ਸਿੰਘ ਮੁੱਕਾ, ਇਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਹਦੀ ਬੈਕ ਸਟੋਰੀ ਇਹ ਹੈਗੀ ਕਿ ਮੁਖਤਿਆਰ ਸਿੰਘ ਮੁੱਕਾ ਤਾਲੀਵਾਲਾ ਬਾਜ਼ਾਰ ਅ, ਵਾਲਾ ਬਾਜ਼ਾਰ ਸੋਨੇ ਦਾ ਕਾਰੋਬਾਰ ਕਰਦਾ ਹੈ। ਇਹਦੀ ਅ, ਅਮਰਜੀਤ ਸਿੰਘ ਐਂਡ ਵਿੱਕੀ ਕੰਡਾ, ਇਹਨਾਂ ਦੇ ਨਾਲ ਪਹਿਲੇ ਵੀ ਬਹਿਸਬਾਜ਼ੀ ਐਂਡ ਇਹਨਾਂ ਦਾ ਕੋਈ ਝਗੜਾ ਹੋਇਆ ਸੀ, ਜੋ ਉੱਥੇ ਬਾਜ਼ਾਰ ਦੇ ਮੁਤਵਾਰ ਬੰਦੋਂ ਨੇ ਉਹਨੂੰ ਸੋਲਵ ਕਰਕੇ ਉਹਦੇ ਆਪਸ ਇਹਨਾਂ ਦਾ ਆਪਸ ਚ ਰਾਜੀਨਾਮਾ ਅ, ਕਰ ਦਿੱਤਾ ਸੀ। ਬਟ ਜਦੋਂ ਅੱਜ ਅ, ਕਰੀਬ ਸਵੇਰ ਦਸ ਤੀਹ ਦੇ ਟਾਈਮ ਜਦੋਂ ਮੁਖਤਿਆਰ ਸਿੰਘ ਆਪਣੀ ਬੁਲੇਟ ਮੋਟਰਸਾਈਕਲ ਦੇ ਨਾਲ ਅ, ਬਾਹਰ ਜਾ ਰਿਹਾ ਸੀ, ਤੋ ਅਮਰਜੀਤ ਸਿੰਘ ਐਂਡ ਵਿੱਕੀ ਕੰਡਾ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਹਨੂੰ ਕਾਰ ਦੇ ਨਾਲ ਹਿੱਟ ਕੀਤਾ। ਜਦੋਂ ਇਹ ਡਿੱਗ ਪਏ ਆ ਤਾਂ ਇਹਦੇ ਨਾਲ ਅ, ਤੇਜ਼ਧਾਰ ਹਥਿਆਰ ਸੇ ਕੁੱਟਮਾਰ ਕੀਤੀ ਗਈ ਹੈ। ਐਜ਼ ਆਫ now Mukhtiar Singh ਜੋ ਹੈਗੇ, ਇਹ ਹਸਪੀਟਲ ਭਰਤੀ ਹੈ ਔਰ ਉਹਨਾਂ ਦੇ ਬਿਆਨ ਤੇ ਬੇਸਿਸ ਤੇ ਬਣਦੀ ਕਾਰਵਾਈ ਆਗੇ ਦੀ ਕੀਤੀ ਜਾ ਰਹੀ ਹੈ।